ਆਪਾਂ ਪਹਿਲਾਂ ਵੀ ਮੁੱਦਕੀ ਮੋਰਚਾ ਨਾਂ ਦਾ ਇੱਕ ਮੋਰਚਾ ਲੱਗਿਆ ਲਾਇਆ ਸੀ, ਜਿਹਦੇ ਵਿੱਚ ਇਹ ਮੰਗਾਂ ਰੱਖੀਆਂ ਸੀਗੀਆਂ। ਉਹਦਾ ਫੇਜ਼ ਵਨ ਦੀਆਂ ਮੰਗਾਂ ਸਰਕਾਰ ਨੇ ਮੰਨ ਲਈਆਂ ਸੀਗੀਆਂ ਕਿ ਹਾਂ, ਅਸੀਂ ਇਹ ਨਹੀਂ ਕਰਦੇ। ਬਾਕੀਆਂ ਦਾ ਆਪਾਂ ਨੂੰ ਇਹ ਕਿਹਾ ਸੀਗਾ ਕਿ ਇਹ ਪਾਲਿਸੀ ਡਿਸੀਜਨਸ ਆ, ਅਸੀਂ ਸਮੇਂ ਨਾਲ, ਟਾਈਮ ਨਾਲ ਇਹ ਕਰ ਦਿੰਦੇ ਹਾਂ। ਕੋਈ ਟਾਈਮ ਫਰੇਮ ਉਹਨਾਂ ਨੇ ਦਿੱਤਾ ਨਹੀਂ ਸੀ। ਪਰ ਹੁਣ ਇੱਕ ਸਾਲ ਹੋ ਗਿਆ, ਪਾਣੀ ਦੀ ਕਿੱਲਤ ਦਿਨੋਂ ਦਿਨ ਵੱਧਦੀ ਜਾ ਰਹੀ ਆ। ਪਾਣੀ ਦਾ ਪੋਲਿਊਟ ਪੋਲਿਊਸ਼ਨ ਵੀ ਨਹੀਂ ਰੁਕੀ, ਪਲੀਤ ਹੋਣਾ ਵੀ ਨਹੀਂ ਰੁਕਿਆ ਅਤੇ ਪਾਣੀ ਘਰ ਘਰ ਜਾਂ ਹਰੇਕ ਖੇ ਖੇਤਰ ਨੂੰ ਜਾਂ ਖੇਤ ਨੂੰ ਜਾਂ ਸਨਅਤ ਨੂੰ ਨਹੀਂ ਮਿਲਿਆ। ਸੋ ਉਹਨਾਂ ਨੂੰ ਲੈ ਕੇ ਆਪਾਂ ਤਿੰਨ ਮੁੱਖ ਮੰਗਾਂ ਰੱਖੀਆਂ ਸਰਕਾਰ ਕੋਲੇ। ਪਹਿਲੀ ਗੱਲ ਤਾਂ ਉਹ ਇੱਕ ਜਿਹੜਾ ਪਾਣੀ ਪਲੀਤ ਹੋ ਰਿਹਾ, ਸਾਰੀ ਥਾਂ 'ਤੇ ਹਵਾ ਪਾਣੀ ਪਲੀਤ ਹੋ ਰਿਹਾ, ਉਹਦੇ ਉੱਤੇ ਵਾਈਟ ਪੇਪਰ ਲੈ ਕੇ ਆਵੇ, ਇਹ ਦੱਸੇ ਕਿ ਕਿਉਂ ਪਲੀਤ ਹੋ ਰਿਹਾ, ਕਿਹੜੀਆਂ ਕਿਹੜੀਆਂ ਕਮੀਆਂ, ਕਿੱਥੇ ਕਰਪਸ਼ਨ ਕਰਕੇ ਹੋ ਰਿਹਾ, ਕਾਨੂੰਨ ਕਿਉਂ ਫ ਫਲੋਟ ਹੋ ਰਿਹਾ ਅਤੇ ਰੋਕਿਆ ਕਿਉਂ ਨਹੀਂ ਜਾ ਰਿਹਾ। ਮਤਲਬ ਇਹ ਜ਼ੀਰੇ ਵਰਗੇ ਜਾਂ ਬੁੱਢੇ ਦਰਿਆ ਵਰਗਾ ਚੀਜ਼ਾਂ ਹਰੇਕ ਥਾਂ ਥਾਂ ਕਿਉਂ ਹੋ ਰਹੀਆਂ ਅਤੇ ਅਗਾਂਹ ਉਹਨਾਂ ਨੇ ਇਹਦੇ ਬਾਰੇ ਕੀ ਕਰਨਾ ਚਾਹੁੰਦੇ ਆ, ਉਹ ਕੀ ਉਹਨਾਂ ਦੀ ਪਲਾਨ ਹੈਗੀ ਆ ਕਿ ਕਿਵੇਂ ਇਹਨੂੰ ਰੋਕਣਗੇ। ਦੂਜੀ ਜਿਹੜੀ ਮੰਗ ਆਪਣੀ ਇਹ ਹੈਗੀ ਆ ਕਿ ਵੀ ਪਾਣੀ ਦਾ ਜਿਹੜਾ ਅਲਾਊਂਸ ਹੈਗਾ, ਜਿਹੜੀ ਪਾਣੀ ਪਹੁੰਚਾਉਣਾ ਹੈਗਾ, ਪਹਿਲੀ ਗੱਲ ਤਾਂ ਉਹਨੂੰ ਪਹੁੰਚਾਇਆ ਜਾਵੇ ਖੇਤ ਖੇਤ ਦੇ ਵਿੱਚ, ਉਹਦੀ ਪਲਾਨ ਮੁਹਿੰਮ ਛੇੜੀ ਜਾਵੇ ਜਿਵੇਂ ਪਚਾਸੀ ਦੇ ਵਿੱਚ ਛੇੜੀ ਗਈ ਸੀ। ਦੂਜੀ ਗੱਲ, ਉਹਦਾ ਅਲਾਊਂਸ ਤਿੰਨ ਪੁਆਇੰਟ ਜ਼ੀਰੋ ਪੰਜ ਨਹੀਂ ਚੱਲਣਾ। ਜੇ ਤੁਸੀਂ ਉਹਦਾ ਸੱਤ ਮਿਨੀਮਮ ਸੱਤ ਕਿਊਸਿਕ ਦਾ ਅਲਾਊਂਸ ਹੋਣਾ ਚਾਹੀਦਾ ਮਾਲਵੇ ਦੇ ਵਿੱਚ ਅਤੇ ਉਸੇ ਰੇਸ਼ੋ ਦੇ ਹਿਸਾਬ ਨਾਲ ਹੀ ਦੁਆਬੇ 'ਚ ਹੋਣਾ ਚਾਹੀਦਾ। ਤੀਜੀ ਜਿਹੜੀ ਗੱਲ ਹੈਗੀ ਆ ਕਿ ਵੀ ਆਪਣਾ ਜੇ ਸਰਕਾਰ ਸੰਜੀਦਾ ਹੈਗੀ ਆ ਕਿ ਉਹ ਪੰਜਾਬ ਦੇ ਪਾਣੀਆਂ ਦਾ ਹੱਲ ਕਰਨਾ ਚਾਹੁੰਦੀ ਹੈ, ਜੇ ਉਹ ਸੰਜੀਦਾ ਤਾਂ ਉਹ ਮਤਾ ਲੈ ਕੇ ਆਵੇ ਵਿਧਾਨ ਸਭਾ ਦੇ ਵਿੱਚ ਕਿ ਪੰਜਾਬ ਦੇ ਪਾਣੀ ਜਿਹੜੇ ਹੈਗੇ ਆ ਉਹਨਾਂ 'ਤੇ ਸਿਰਫ ਵਾਹਦ ਪੰਜਾਬ ਮਾਲਕ ਆ ਉਹਦਾ ਅਤੇ ਪੰਜਾਬ ਦਾ ਹੀ ਹੱਕ ਆ। ਇਹਦੇ ਤੋਂ ਆਪਾਂ ਨੂੰ ਪਤਾ ਲੱਗੂ ਕਿ ਹਾਂ, ਉਹ ਬਾਕੀ ਜਿਹੜੇ ਲੰਬੇ ਪ੍ਰੋਗਰਾਮ ਹੈਗੇ ਆ, ਕਿਉਂਕਿ ਇੱਕੋ ਦਿਨ 'ਚ ਹੋਣਾ ਨਹੀਂ, ਤਾਂ ਹਾਂ ਉਹਦੇ ਵਾਸਤੇ ਉਹ ਸੰਜੀਦਾ ਹੈਗੇ ਆ। ਆਪਣੀਆਂ ਤਿੰਨ ਮੰਗਾਂ, ਇਹ ਤਿੰਨ ਮੰਗਾਂ ਦਾ ਆਪਾਂ ਤਿੰਨ ਮਹੀਨੇ ਦਾ ਸਮਾਂ ਦਿੰਦੇ ਹਾਂ ਸਰਕਾਰ ਨੂੰ ਕਿ ਤਿੰਨ ਮਹੀਨੇ ਤੱਕ ਇਹਨਾਂ ਨੂੰ ਮੀਟ ਕਰਨ, ਆਪਦੀ ਇੰਟੈਂਸ਼ਨ ਸ਼ੋਅ ਕਰਨ ਕਿ ਇਹ ਜਾਂ ਮਤਾ ਲਿਆ ਕੇ। ਦੂਸਰੀ ਗੱਲ ਆ, ਵਾਈਟ ਪੇਪਰ ਤਿਆਰ ਕਰੋ, ਤਿੰਨ ਮਹੀਨੇ ਸਫੀਸ਼ੀਐਂਟ ਹੈਗੇ ਆ ਪੋਲਿਊਸ਼ਨ 'ਤੇ ਵਾਈਟ ਪੇਪਰ ਤਿਆਰ ਕਰਨ ਵਾਸਤੇ। ਅਤੇ ਜਿਹੜਾ ਅਲਾਊਂਸ ਹੈਗਾ ਉਹਨੂੰ ਸੱਤ ਪੁਆਇੰਟ ਜ਼ੀਰੋ ਫਾਈਵ ਸੱਤ ਕਿਊਸਿਕ ਪਰ ਏਕ ਪਰ ਥਾਊਸੈਂਡ ਏਕੜ ਦੇ ਹਿਸਾਬ ਨਾਲ ਕੈਲਕੂਲੇਟ ਕਰਿਆ ਕਰਨ ਪਾਣੀ ਐਗਰੀਕਲਚਰਲ ਨੀਡ ਵਾਸਤੇ। ਤਾਂ ਇਹ ਆਪਣੀ ਮੰਗ ਹੈ ਇਸ ਟਾਈਮ। ਇਹ ਸਮਝ ਲਓ ਮੁੱਦਕੀ ਮੋਰਚਾ ਫੇਜ਼ ਦੋ ਹੈਗਾ ਹੈ ਕਿ ਸਰਕਾਰ ਇੰਨਾ ਆਰਾਮ ਨਾਲ ਕਰ ਸਕਦੀ ਹੈਗੀ ਆ। ਜੇ ਹਲੇ ਵੀ ਨਹੀਂ ਸਰਕਾਰ ਕਰਦੀ, ਫਿਰ ਡੈਫੀਨੇਟਲੀ ਅਸੀਂ ਲਾਮਬੰਦ ਹੋ ਕੇ ਹੈ ਉਸੇ ਤਰੀਕੇ, ਮਤਲਬ ਡੈਫੀਨੇਟਲੀ ਉਹ ਸ਼ੇਪ ਟੈਕਸਚਰ ਬਦਲ ਸਕਦਾ ਐਜੀਟੇਸ਼ਨ ਦਾ, ਪਰ ਉਹ ਡਿਫਰੈਂਟ ਹੋਊਗਾ। ਉਹ ਅਸੀਂ ਕੁਛ ਪਲਾਨ ਆਊਟ ਕੀਤਾ ਹੋਇਆ, ਡਿਪੈਂਡਿੰਗ ਸਰਕਾਰ ਕਿੰਨਾ ਰਿਸਪੋਂਸ ਦਿੰਦੀ ਆ, ਉਸ ਹਿਸਾਬ ਨਾਲ ਅਸੀਂ ਐਜੀਟੇਸ਼ਨ ਕਰਾਂਗੇ।